ਫਿਰੋਜ਼ਪੁਰ ਦੇ ਪ੍ਰਸ਼ਾਸਨ ਤੱਕ, ਨਹਿਰ ਮਹਿਕਮੇ ਤੱਕ ਤੇ ਜਿਹੜਾ ਸਾਡਾ ਮਹਿਮਾ ਪਿੰਡ ਆ, ਮਹਿਮੇ ਪਿੰਡ ਦੇ ਨਾਲ ਜਿੰਨੇ ਵੀ ਪਿੰਡ ਲੱਗਦੇ ਨੇ, ਚੱਕ ਸਾਧੂ ਵਾਲਾ, ਟਾਹਲੀ ਵਾਲਾ, ਸ਼ਾਮ ਸਿੰਘ ਵਾਲਾ, ਬੁਰਜ ਮੱਖਣ ਸਿੰਘ ਵਾਲਾ, ਕੋਟ ਗੰਡਾ ਸਿੰਘ, ਇਹਨਾਂ ਪਿੰਡਾਂ ਦੇ ਕਿਸਾਨਾਂ ਤੱਕ, ਭਰਾਵਾਂ ਤੱਕ ਜ਼ਰੂਰ ਪਹੁੰਚਾ ਦਿਓ। ਜਾਣਕਾਰੀ ਇਹ ਹੈ ਕਿ ਇੱਕ ਕੱਸੀ ਬਣ ਰਹੀ ਹੈ, ਮਾਈਨਰ ਕਹਿੰਦੇ ਆਪਾਂ ਵਿਗੜੇ ਜਾਂ ਸਿੱਧੇ ਸ਼ਬਦਾਂ ਨੂੰ ਮੰਜਰ ਵੀ ਕਹਿ ਦਿੰਦੇ ਆ, ਸਾਡੇ ਪਿੰਡ ਤੋਂ ਬਣ ਕੇ ਅੱਗੇ ਜਾ ਰਿਹਾ, ਜਿਹੜਾ ਨਹਿਰ ਮਹਿਕਮੇ ਦੀ ਤੇ ਸੜਕ ਮਹਿਕਮੇ ਦੀ ਨਲਾਇਕੀ ਕਰਕੇ ਰੁਕਿਆ ਹੋਇਆ। ਪਹਿਲਾਂ ਇੱਥੇ ਦੱਸ ਦਈਏ ਵੀ ਨਹਿਰ ਮਹਿਕਮੇ ਕੋਲ ਆਪਦੀ 55 ਫੁੱਟ ਜ਼ਮੀਨ ਆ। ਉਹ 55 ਫੁੱਟ ਜ਼ਮੀਨ ਦੇ ਵਿੱਚ ਪਹਿਲਾਂ ਸੜਕ ਇਹਨਾਂ ਨੇ ਗਲਤ ਬਣਾਈ ਠੇਕੇਦਾਰ ਨੇ। ਹੁਣ ਜਿਹੜੀ ਕੱਸੀ ਉਹ ਧੱਕੇ ਨਾਲ ਜਿਹੜੇ ਚਾਰ ਛੋਟੇ ਕਿਸਾਨ ਨੇ ਉਹਨਾਂ ਦੀ ਜ਼ਮੀਨ 'ਚ ਬਣਾਉਣ ਜਾ ਰਹੇ ਸੀ, ਜਿਹਦੇ ਵਿੱਚ ਉਹਨਾਂ ਦੀ 4 ਕਨਾਲਾਂ ਜ਼ਮੀਨ ਜਾਣੀ ਸੀ। ਹੁਣ ਮਹਿਕਮੇ ਨੇ ਨਿਸ਼ਾਨਦੇਹੀ ਕੀਤੀ, ਅਸੀਂ ਤੁਹਾਨੂੰ ਵਿਖਾ ਦਿੰਦੇ ਅੱਗੇ ਚੱਲ ਕੇ। ਨਿਸ਼ਾਨਦੇਹੀ ਕਰਕੇ ਆਹ ਜਿਹੜਾ ਸਰੀਆ ਲੱਗਾ ਹੋਇਆ, ਇਸ ਸਰੀਏ ਤੱਕ ਮਹਿਕਮੇ ਨੇ ਨਿਸ਼ਾਨਦੇਹੀ ਕੀਤੀ ਏ ਤੇ ਇੱਥੋਂ 55 ਫੁੱਟ ਜ਼ਮੀਨ ਜਿਹੜੀ ਏ ਉਹ ਪਰਲੇ ਪਾਰ ਤੱਕ ਮਹਿਕਮੇ ਦੀ ਆਪਦੀ ਨਿਸ਼ਾਨੀ ਲੱਗੀ ਹੋਈ ਏ ਕਿ ਉਹ ਜਿਹੜੀ ਜ਼ਮੀਨ ਅੱਗੇ ਤੱਕ ਗਈ ਹੋਈ ਏ, ਅੱਗੇ ਬੁਰਜੀਆਂ ਵੀ ਲੱਗੀਆਂ ਹੋਈਆਂ ਨੇ। ਉਹ ਜਿਹੜਾ ਤੁਹਾਨੂੰ ਇੱਕ ਜਿਹੜਾ ਦਿਖ ਰਿਹਾ ਹੈ, ਆਹ ਪੱਤੇ ਲੱਗੇ ਹੋਏ ਨੇ, ਇਹ ਜਿਹੜੀ ਇਹ ਬੁਰਜੀ ਲੱਗੀ ਹੋਈ ਹੈ। ਸੋ ਅਸੀਂ ਨਹਿਰ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਸਾਰੇ ਜਿਹੜੇ ਸਾਡੇ ਪਿੰਡਾਂ ਵੱਲੋਂ ਕਿ ਨਹਿਰ ਮਹਿਕਮੇ ਦੇ ਜਿਹੜੇ ਅਫਸਰ ਨੇ, ਉਹ ਪ੍ਰਚਾਰ ਇਹ ਕਰ ਰਹੇ ਨੇ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵਾਲੇ ਜਿਹੜੇ ਬਣਨ ਨਹੀਂ ਦੇ ਰਹੇ, ਜਦ ਕਿ ਨਲਾਇਕੀ ਮਹਿਕਮੇ ਦੀ ਆਪਣੀ ਹੈ। 55 ਫੁੱਟ ਦੇ ਵਿੱਚ ਜਿੱਥੇ ਕੱਸੀ ਬਣਨੀ ਸੀ ਉੱਥੇ ਸੜਕ ਬਣਵਾਤੀ ਤੇ ਹੁਣ ਜਿਹੜੀ ਕੱਸੀ ਹੈ ਉਹ ਗਰੀਬ ਦੂਜੇ ਜਿਹੜੇ ਕਿਸਾਨ ਨੇ, ਛੋਟੇ ਕਿਸਾਨ ਨੇ, ਉਹਨਾਂ ਦੀ ਪੈਲੀ 'ਚ ਧੱਕੇ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਸੋ ਅਸੀਂ ਅੱਜ ਸਾਰੇ ਪਿੰਡਾਂ ਦੇ ਕਿਸਾਨ, ਸਾਡੇ ਬੁਰਜ ਮੱਖਣ ਸਿੰਘ ਵਾਲੇ ਦੇ, ਸ਼ਾਮ ਸਿੰਘ ਵਾਲੇ, ਟਾਹਲੀ ਵਾਲੇ, ਸਾਰੇ ਕਿਸਾਨ ਇੱਥੇ ਖੜੇ ਆ ਔਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਅਸੀਂ ਐਲਾਨ ਕਰ ਰਹੇ ਹਾਂ ਕਿ ਜਾਣ ਬੁੱਝ ਕੇ 400 ਮੀਟਰ ਦਾ ਟੋਟਾ ਨਾ ਬਣਾ ਕੇ ਜਿਹੜਾ ਪੱਲਾ ਝਾੜ ਰਿਹਾ ਨਲਾਇਕੀਆਂ ਆਪਣੀਆਂ ਤੋਂ, ਗਲਤ ਸੜਕ ਬਣਾਈ, ਫਿਰ ਹੁਣ ਗਲਤ ਜਿਹੜਾ ਕੱਸੀ ਬਣਾਉਣ ਤੋਂ ਵੀ ਪਾਸ ਟਾਲਾ ਵੱਟ ਰਿਹਾ। ਅੱਜ 12 ਤਰੀਕ ਦੇ ਵਿੱਚ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਐਲਾਨ ਕਰ ਰਹੇ ਹਾਂ, ਇੱਕ ਹਫ਼ਤੇ ਦਾ ਸਮਾਂ ਅਸੀਂ ਨਹਿਰ ਮਹਿਕਮੇ ਨੂੰ ਦੇ ਰਹੇ ਹਾਂ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਾਂ ਤਾਂ ਨਹਿਰ ਮਹਿਕਮਾ ਇੱਥੇ ਮੰਜਰ ਬਣਾ ਦੇਵੇ, ਆਪਦੀ ਜਗ੍ਹਾ ਦੇ ਵਿੱਚ ਮੰਜਰ ਬਣਾਵੇ, ਸੜਕ ਜਿਹੜੀ ਉਹਦੀ ਸਹੀ ਥਾਂ 'ਚ ਬਣਾਵੇ, ਸੜਕ ਬਣਾਵੇ, ਬਾਅਦ 'ਚ ਬਣਾ ਲਵੇ, ਅਗਲੀ ਗੱਲ ਆ। ਅੱਗੋਂ ਝੋਨੇ ਦੀ ਫਸਲ ਆ ਰਹੀ ਏ ਤੇ ਇਹ ਮੰਜਰ ਬਣਾ ਨਹੀਂ ਰਹੇ, ਪੱਕਾ ਨਹੀਂ ਕਰ ਰਹੇ। ਸੋ ਅਸੀਂ ਨਹਿਰ ਮਹਿਕਮੇ ਨੂੰ ਇਹ ਬੇਨਤੀ ਕਰ ਰਹੇ ਹਾਂ ਵੀ ਜਾਂ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਸਹੀ ਜਗ੍ਹਾ ਤੇ ਮੰਜਰ ਬਣਾ ਦਿਓ, ਸਾਡੇ ਕਿਸਾਨਾਂ ਲਈ ਪਾਣੀ ਚੱਲਦਾ ਕਰ ਦਿਓ, ਨਹੀਂ ਤਾਂ ਇੱਕ ਹਫ਼ਤੇ ਬਾਅਦ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਨਹਿਰ ਮਹਿਕਮੇ ਦੇ ਬੂਹੇ ਅੱਗੇ ਪੱਕੇ ਤੌਰ ਤੇ ਧਰਨਾ ਲਾ ਕੇ ਬੈਠੇਗੀ, ਜਦੋਂ ਤੱਕ ਇਹ ਕੱਸੀ, ਇਹ ਮੰਜਰ ਬਣ ਨਹੀਂ ਜਾਂਦਾ। ਸੋ ਇਹ ਵੀਡੀਓ ਨੂੰ ਮੈਂ ਬੇਨਤੀ ਕਰਾਂਗਾ ਸਾਰੇ ਉਹਨਾਂ ਵੀਰਾਂ ਤੱਕ ਨੇੜਲੇ ਪਿੰਡਾਂ ਜਿੱਥੇ ਗਲਤ ਪ੍ਰਚਾਰ ਕੀਤਾ ਜਾ ਰਿਹਾ। ਕੁਝ ਇੱਕ ਦੋ ਬੰਦੇ ਇਹ ਵੀ ਨੇ ਜਿਹੜੇ ਕਹਿ ਰਹੇ ਨੇ ਵੀ ਯੂਨੀਅਨ ਵਾਲਿਆਂ ਨੂੰ ਖਰੀਦ ਲੈਂਦੇ ਆ ਚਾਰ ਪੈਸੇ ਦੇ ਕੇ ਤੇ ਉਹ ਬਣਨ ਦੇਣ। ਉਹਨਾਂ ਤੱਕ ਵੀ ਵੀਡੀਓ ਜ਼ਰੂਰ ਪਹੁੰਚਾਓ। ਜੇ ਉਹ ਬੰਦੇ ਦੇ ਪੁੱਤ ਬਣ ਜਾਣ, ਜੇ ਗਲਤ ਪ੍ਰਚਾਰ ਕਰਨੋਂ ਨਾ ਹਟੇ, ਫਿਰ ਤੁਹਾਡਾ ਨਾਂ ਲੈ ਕੇ ਵੀ ਤੁਹਾਨੂੰ ਨੰਗਿਆ ਕਰਾਂਗੇ। ਤੇ ਤੁਹਾਡੀ ਇੰਨੀ ਔਕਾਤ ਵੀ ਨਹੀਂ ਵੀ ਤੁਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੂੰ ਖਰੀਦ ਲਵੋ। ਤੇ ਇਹ ਬਕਵਾਸ ਬਾਣੀ ਬੰਦ ਕਰੋ ਤੇ ਵੀਡੀਓ ਨੂੰ ਜ਼ਰੂਰ ਸਾਰੇ ਪਿੰਡਾਂ ਸ਼ੇਅਰ ਕਰੋ ਜਿੱਥੇ ਪ੍ਰਚਾਰ ਕੀਤਾ ਜਾ ਰਿਹਾ। ਜਦ ਕਿ ਮਹਿਕਮੇ ਦੇ ਕੋਲ ਆਪਦੀ 55 ਫੁੱਟ ਜ਼ਮੀਨ ਆ, ਆਪਦੀ 55 ਫੁੱਟ ਜ਼ਮੀਨ ਦੇ ਵਿੱਚੋਂ ਜਿਹੜੀ 26 ਫੁੱਟ ਕੱਸੀ ਦੀ ਜਗ੍ਹਾ, ਉਹ ਕੱਸੀ ਬਣਾਵੇ ਤੇ ਸੜਕ ਨੂੰ ਠੀਕ ਕਰੇ, ਤਾਂ ਕਿ ਸੜਕ ਵਾਲੇ ਵੀ ਸਹੀ ਲੰਘਣ ਤੇ ਪਾਣੀ ਵੀ ਸਾਡੇ ਕਿਸਾਨਾਂ ਤੱਕ ਪੁੱਜਦਾ ਹੋ ਸਕੇ। ਸੋ ਅੱਜ 12 ਮਾਰਚ ਤੋਂ ਅਸੀਂ ਇੱਕ ਹਫ਼ਤੇ ਦਾ ਟਾਈਮ ਦੇ ਰਹੇ ਹਾਂ। ਜੇ ਮਹਿਕਮੇ ਨੇ ਮੰਜਰ ਜਾਂ ਕੱਸੀ ਜਿਹਨੂੰ ਆਪਾਂ ਕਹਿੰਦੇ ਨਾ ਬਣਾਈ, ਤਾਂ ਫਿਰ ਅਸੀਂ ਪੱਕੇ ਤੌਰ ਤੇ ਧਰਨੇ ਤੇ ਬੈਠਾਂਗੇ। ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।